ਬਾਬਾ ਜੰਗ ਸਿੰਘ ਸਾਹਿਬ ਜੀ ਉਹ ਸੰਤ ਵੀ ਆ ਤੇ ਉਹ ਜਰਨੈਲ ਵੀ ਆ।
ਸੱਚ ਹੈ।
ਐ ਐ ਪੀੜੇ ਤੋੜ ਕੇ ਉਹ ਗੋਲੀਆਂ ਖਾਣ ਵਾਲਾ ਬਾਬਾ ਜੰਗ ਸਿੰਘ ਸਾਹਿਬ ਨਾਨਕਸਰ ਦਾ ਨੂਰ।
ਆਹ
ਬਾਬਾ ਜੀ ਦੇ ਨਗਮੇ ਬੇਅੰਤ ਨੇ ਸਾਡੇ ਕੋਲ। ਬਾਬਾ ਜੰਗ ਸਿੰਘ ਜੀ ਦੀ ਏਡੀ ਵੱਡੀ ਕੁਰਬਾਨੀ ਹੈ, ਸ਼ਹੀਦ ਆ ਕੋਈ ਨਾ, ਉਹ ਸ਼ਹੀਦ ਬਾਬਾ ਜੰਗ ਸਿੰਘ ਸਾਹਿਬ ਜੀ ਆ। ਬਾਬਾ ਜੰਗ ਸਿੰਘ ਸਾਹਿਬ ਜੀ, ਮੇਰਾ ਬਚਨ ਸੁਣਿਓ, ਉਹ ਸੰਤ ਵੀ ਆ ਤੇ ਉਹ ਜਰਨੈਲ ਵੀ ਆ।
ਸੱਚ ਹੈ।
ਅੱਜ ਉਹ ਬ੍ਰਹਮ ਗਿਆਨੀ ਵੀ ਆ।
ਆਹ
ਬ੍ਰਹਮ ਗਿਆਨੀਆਂ ਚ ਆਉਂਦਾ ਬਾਬਾ ਜੰਗ ਸਿੰਘ, ਕਿਉਂਕਿ ਨਾਨਕਸਰ ਭਗਤੀ ਦਾ ਘਰ ਇੱਕ ਤੇ ਬਾਬਾ ਜੰਗ ਸਿੰਘ ਐ ਐ ਪੀੜੇ ਤੋੜ ਕੇ ਇੱਕ ਦੇ ਵਿੱਚ ਗੁਰਮੁਖ ਪਿਆਰਿਓ ਉਹ ਗੋਲੀਆਂ ਖਾਣ ਵਾਲਾ ਬਾਬਾ ਜੰਗ ਸਿੰਘ ਸਾਹਿਬ।
ਆਹ
ਜਦੋਂ ਜਾਂਦੇ ਹੋ ਨਾ ਰਕਾਬਗੰਜ ਸਾਹਿਬ, ਤੇ ਆਪ ਜੀ ਨੂੰ ਸਨਿਮਰ ਬੇਨਤੀ ਜ਼ਰੂਰ ਵਾਹਿਗੁਰੂ ਉੱਥੇ ਦਰਸ਼ਨ ਕਰਿਆ ਕਰੋ। ਆ ਨੂਰ ਜੀ ਦੇ ਨੂਰੇ ਨਜ਼ਰ ਆ ਜਾਓ ਜੀ ਇਹਨਾਂ ਦੇ, ਇਹ ਵੀ ਬੜੀ ਪਿਆਰੀ ਰੂਹ ਨੇ ਬਾਪੂ ਅਮਰ ਸਿੰਘ ਨੂਰ। ਉਹ ਬੇਵਕਤੀ ਉਹ ਵੀ ਸਾਡੇ ਕੋਲੋਂ ਚਲੇ ਗਏ, ਸਾਡੇ ਨਾਲ ਦਾ ਇੱਕ ਸਾਥੀ ਉਹ ਵੀ ਚਲ ਗਿਆ।
Purchase your tracks today.
ਸਾਰਿਆਂ ਨੇ ਚਲੇ ਜਾਣਾ, ਅਸਾਂ ਪੇ ਉੱਥੇ ਜਾਣਾ ਬਾਰੋ ਬਾਰੀ। ਪਰ ਉਹਨਾਂ ਨੇ ਪੂਰਾ ਪ੍ਰਸੰਗ ਲਿਖਿਆ। ਸੱਚੀ ਗੱਲ ਆਖਾਂ, ਮੇਰੇ ਮਨ ਸੇ ਵੀ ਉਹ ਉਹਦਾ ਉਹ ਮੈਂ ਸਾਰਾ ਪੜ੍ਹਿਆ ਸੁਣਿਆ, ਕਿਤਾਬ ਲਿਖੀ ਹੋਣੀ ਨਾਨਕਸਰ ਦਾ ਨੂਰ। ਔਰ ਉਹ ਬਾਬਾ ਜੀ ਕੋਲ ਵੀ ਹੋਣਗੇ, ਇਹਨਾਂ ਕੋਲ ਵੀ ਜ਼ਰੂਰ ਪੜ੍ਹਿਓ ਸੁਣਿਓ। ਕੱਲ ਨੂੰ ਇਹਨਾਂ ਵੀ ਹਾਜ਼ਰੀਆਂ ਭਰਨੀਆਂ। ਇਹ ਪੰਥ ਦੇ ਇੱਕ ਬੇਨਤੀ ਸੁਣਿਓ, ਨਹੀਂ ਤਾਂ ਢਾਡੀ ਸਿੰਘ ਦਾ ਪੁੱਤ ਗਾ ਢਾਡੀ ਸਿੰਘ ਬਣ ਕੇ ਖੁਸ਼ ਨਹੀਂ, ਪਰ ਇਹ ਗੁਰੂ ਕੀ ਕਿਰਪਾ ਹੈ ਜੇ ਇਹ ਬਣੇ ਤੇ ਸਾਡਾ ਤੁਹਾਡਾ ਸਭ ਦਾ ਫਰਜ਼ ਬਣਦਾ ਸਤਿਕਾਰ ਕਰੀਏ। ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰਾਂ, ਕੋਈ ਗੱਲ ਨਹੀਂ, ਬਾਬਾ ਜੀ ਦੇ ਨਗਮੇ ਬੇਅੰਤ ਨੇ ਸਾਡੇ ਕੋਲ, ਉਹ ਰਿਕਾਰਡ ਕਰਾਉਣੇ ਆ।
Purchase your tracks today.
ਬਾਬਾ ਜੰਗ ਸਿੰਘ ਜੀ ਦੀ ਏਡੀ ਵੱਡੀ ਕੁਰਬਾਨੀ ਹੈ। ਨਾਨਕਸਰ ਦੇ ਵਿੱਚ ਵੱਡੇ ਵੱਡੇ ਬ੍ਰਹਮ ਗਿਆਨੀ ਹੋਏ ਹੋਏ ਆ, ਹੋਣਗੇ ਵੀ, ਪਰ ਅੱਜ ਤੱਕ ਜੇ ਨਾਨਕਸਰ ਦਾ ਅਰਸ਼ੀ ਅਰਸ਼ਾਂ ਦਾ ਨਿਰਮਲ ਪੰਥ ਦਾ ਚਮਕਦਾ ਸਤਾਰਾ ਸ਼ਹੀਦ ਆ ਕੋਈ ਨਾ, ਉਹ ਸ਼ਹੀਦ ਬਾਬਾ ਜੰਗ ਸਿੰਘ ਸਾਹਿਬ ਜੀ ਆ।
ਆਹ
ਉਹ ਉਹਨਾਂ ਨੂੰ ਉਹਨਾਂ ਨੂੰ ਮਾਣ। ਤੇ ਬਾਬਾ ਜੋਗਾ ਸਿੰਘ ਜੀ, ਇਹਨਾਂ ਨੇ ਇਹ ਇਹਨਾਂ ਨੇ ਉਹਨਾਂ ਦੇ ਰੰਗ ਨੂੰ ਮਾਣਿਆ।
J S Productions.
ਜ਼ਿੰਦਾ ਸ਼ਹੀਦ ਬਣੇ ਤੇ ਕਈ ਫਿਰਦੇ ਆ, ਪਰ ਸੱਚਮੁੱਚ ਐ ਹਿੱਕ ਤਣ ਕੇ ਖੜਨਾ, ਅੜ ਜਾਣਾ, ਖੜ ਜਾਣਾ ਬਿਰਲਿਆਂ ਦੇ ਹਿੱਸੇ ਆਉਂਦਾ। ਖੋਲੋ ਜੀ ਹੱਲੇ ਦੇ ਨਾਲ ਹੀ।
ਬੋਲੇ ਸੋ ਨਿਹਾਲ। ਗੁਰਬਰਿਆ ਕਾਲ ਦੇਗ ਤੇਗ ਫਤਿਹ।
ਪੰਥ ਕੀ ਰਾਜ ਕਰੇਗਾ।
ਜੀਤ। ਖਾਲਸਾ।
ਇਹ ਹੋਣਾ ਹੀ ਹੋਣਾ।